ਹੁਣ ਸਾਡਾ ਸੀਟਾਂ ਦਾ ਮੋਟਰਸਾਈਕਲ ਅਸੀਂ ਵੀ ਦੇਖਣਾ ਹੀ ਹੈ ਕਿ ਕਿੱਥੇ ਚਲਾ।
ਭਾਜੀ, ਕਿਹੜਾ ਮੋਟਰਸਾਈਕਲ ਸੀ ਤੁਹਾਡਾ?
Splendor motorcycle.
ਕਿਹੜੇ ਕਲਰ ਦਾ ਸੀ ਭਾਜੀ?
ਬਲੈਕ ਕਲਰ ਦਾ ਮੋਟਰਸਾਈਕਲ।
ਕੀ ਨੰਬਰ ਕੀ ਸੀ ਭਾਜੀ ਮਾੜਾ?
08 ਭਾਜੀ, PB 08 CL 0।
ਭਾਜੀ, ਕਿੱਥੇ ਦੇਖ ਰਹੇ ਹੋ?
ਤੇ ਭਾਜੀ, ਇਹ ਸਿਕਿਉਰਿਟੀ ਗਾਰਡ ਨਾਲ ਗੱਲਬਾਤ ਹੋਈ ਸੀ ਤੁਹਾਡੀ? ਉਹਨਾਂ ਨੂੰ ਕਿਹਾ, ਪੁੱਛਿਆ ਉਹਨਾਂ ਨੂੰ?
ਉਹ ਕਹਿੰਦੇ ਭਾਜੀ, ਸਾਡੀ ਡਿਊਟੀ ਅੰਦਰ ਦਾ, ਅਸੀਂ ਉਹਨਾਂ ਦਾ ਕੈਮਰਾ ਚੈੱਕ ਕਰਾਓ। ਉਹ ਕਹਿੰਦੇ ਕੈਮਰੇ ਦੀ ਫੋਕਸ ਸਵੇਰੇ ਹੋਏਗਾ ਚੈੱਕ, ਜਦੋਂ ਸਾਡੇ ਆਫਿਸ
ਨਹੀਂ, ਜਿਹੜੇ ਹਸਪੀਟਲ ਦੇ ਜਿਹੜੇ ਸਿਕਿਉਰਿਟੀ ਗਾਰਡ ਆ, ਜਿਹੜੇ ਹੁਣ ਅੰਦਰ ਅੰਦਰ ਡਿਊਟੀ ਦੇ ਰਹੇ, ਬਾਹਰ ਨਹੀਂ ਦੇ ਰਹੇ?
ਉਹ ਕਹਿੰਦੇ ਬਾਹਰ ਕੋਈ ਨਹੀਂ ਸੀ ਅੰਦਰ, ਤੁਸੀਂ ਜਾਂ ਤਾਂ ਅੰਦਰ ਪਾਰਕਿੰਗ ਲਵਾਓ ਜੇ ਪੇਸ਼ੈਂਟ
ਇਹ ਪਾਰਕਿੰਗ ਦੀ ਜਗ੍ਹਾ ਕਿਹੜੀ, ਦਿਖਾਓਗੇ ਮਾੜਾ ਭਾਜੀ? ਕਿੱਥੇ ਲਾਇਆ, ਕਿੱਥੇ ਭਾਜੀ?
ਆ ਦੇਖੋ ਜੀ, ਮੋਟਰਸਾਈਕਲ ਚੋਰੀ ਹੋ ਗਿਆ, ਹਸਪੀਟਲ ਦੇ ਵਿੱਚ ਆਣਾ ਔਖਾ ਹੋ ਗਿਆ ਇਹਨਾਂ ਨੂੰ।
ਵਿਅਕਤੀ ਦੱਸਿਆ ਜਾ
ਟਾਈਮ ਕਿੰਨੇ ਵਜੇ ਸੀ ਭਾਈ?
ਆਹ ਦੇਖੋ ਜੀ ਹਾਲਾਤ।
ਹੋ ਗਿਆ, ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਹਾਲੇ ਤੱਕ ਕੋਈ ਨਹੀਂ ਆਇਆ।
ਭਾਜੀ, ਕੋਈ ਨਹੀਂ, ਘੰਟੇ ਵਿੱਚ ਕੋਈ ਪੁਲਿਸ ਵਾਲਾ ਮੁਲਾਜ਼ਮ ਨਹੀਂ ਪਹੁੰਚਿਆ ਤੇ।
ਉਹ ਕਹਿੰਦੇ ਜੀ ਉੱਥੇ ਆ ਰਹੇ ਤੁਸੀਂ ਉੱਥੇ ਰਿਟਰਨ ਜਾ ਅਸੀਂ 112 ਤੇ ਵੀ ਕਾਲ ਕੀਤੀ ਸਰ।
ਭਾਜੀ, ਅਸੀਂ ਇੱਥੇ ਹੁਣ ਕੀ
ਤੇ ਭਾਜੀ, ਕਿੰਨਾ ਅੰਦਰ ਜਾਏ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਡਾ?
ਭਾਜੀ, ਸਿਰਫ 5 ਮਿੰਟ ਵੀ ਨਹੀਂ ਲੱਗੇ।
ਅੱਛਾ, 5 ਮਿੰਟ ਤੇ।
ਕਹਿਣਾ ਹੈ ਕਿ ਮੇਰਾ ਸਿਰਫ ਅੰਦਰ ਤੱਕ ਡਿਊਟੀ ਹੈ, ਮੇਰੀ ਬਾਹਰ ਦੀ ਕੋਈ ਨਾਲੇ ਪੇਡ ਪਾਰਕਿੰਗ ਨਹੀਂ ਹੈਗੀ ਕਹਿੰਦੇ।
ਭਾਜੀ, ਇਹ ਪੇਡ ਪਾਰਕਿੰਗ ਨਹੀਂ, ਜਦ ਇੱਥੇ ਬਾਕੀ ਬਾਈਕਾਂ ਲੱਗੀਆਂ ਵਾ।
ਹਾਂਜੀ, ਹਾਂਜੀ।
ਕੋਈ ਐਮਰਜੈਂਸੀ ਹੁੰਦਾ ਤਾਂ ਵੀਰੇ ਅੰਦਰ ਹੁਣ ਅੰਦਰ ਨਹੀਂ ਵੜਨ ਦੇਣਗੇ, ਅਸੀਂ ਇੱਥੇ ਹੀ ਲਾਵਾਂਗੇ। ਅੱਛਾ। ਅਸੀਂ ਇੱਥੇ ਲਾ ਕੇ ਜਾਵਾਂਗੇ।
ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ ਸੀ?
ਅੰਦਰ ਭਾਜੀ, ਅੰਦਰ ਸਿਰਫ ਪੇਸ਼ੈਂਟ ਨੂੰ ਲੈ ਕੇ ਗਿਆ ਵਾ। ਪੇਸ਼ੈਂਟ ਮੇਰਾ ਉਹ ਦੇਖ ਲਓ, ਮੇਰੇ ਪੇਸ਼ੈਂਟ ਦਾ ਹਾਲ ਆ।
ਕਿੰਨੇ ਮਿੰਟ ਤੁਸੀਂ ਅੰਦਰ ਲਗਾਏ?
ਭਾਜੀ, ਅੰਦਰ ਵੱਧ ਤੋਂ ਵੱਧ ਵੀਰੇ 3 ਜਾਂ 5 ਮਿੰਟ ਲੱਗੇ।
ਅੱਛਾ, ਉਸੇ ਵੇਲੇ ਤੁਸੀਂ ਬਾਹਰ ਆ ਕੇ ਦੇਖਿਆ ਮੋਟਰਸਾਈਕਲ ਨਹੀਂ?
ਗੱਲ ਕੀਤੀ ਜਾਵੇ, ਕੁਝ ਹੀ ਕਦਮਾਂ ਤੇ ਨਾਕਾ ਲੱਗਦਾ, ਪਰ ਕਿੱਦਾਂ ਦੇਖ ਰਹੇ ਹੋ ਚੀਜ਼ ਨੂੰ?
ਭਾਜੀ, ਨਾਕਾ ਲੋਕਾਂ ਵਾਸਤੇ ਆ।
ਅੱਛਾ। ਦੀਪਕ ਹੈਗਾ ਯਾਰ।
ਚੋਰਾਂ ਵਾਸਤੇ ਹੈ ਨਹੀਂ, ਚੋਰ ਕੱਢ ਕੇ
ਉਹ ਖੜੇ ਹੋਏ ਆ, ਉਹਨੂੰ ਮੈਂ ਆਪਣਾ ਫੜਾਉਣਾ।
ਚਾਬੀ।
ਆਹ ਦੇਖ ਲਓ ਜੀ, ਚਾਬੀ ਹੱਥ ਦੇ ਵਿੱਚ ਫੜੀ ਹੋਈ ਹੈ।
ਆ ਵੱਡੀਆਂ ਤਸਵੀਰਾਂ Jalandhar Mail TV ਦੇ ਉੱਤੇ।
ਆਹ ਲੋ ਜੀ, ਦੇਖ ਲਓ ਤੁਸੀਂ ਹਾਲਾਤ।
ਅਸੀਂ ਮਿਹਨਤ ਕਰਕੇ ਪੈਸੇ ਕਮਾਉਂਦੇ ਆ ਤੇ ਇਹ ਚੋਰਾਂ ਦੇ ਵਾਂਗੂ ਫੜੇ ਨਹੀਂ ਜਾਂਦੇ। ਉੱਥੇ ਜਾ ਕੇ ਕਹਿ ਦਿੰਦੇ ਜੀ ਚੋਰ ਹੈ, ਜੋ ਪੈਸੇ ਦਿੰਦੇ ਤੇ ਇਹ ਸਾਈਡ ਤੇ ਕੱਢ ਦਿੰਦੇ।
ਭਈ ਇਹ ਬਦਲਾਵ ਜ਼ਿਆਦਾ ਨਹੀਂ ਲੱਗਦਾ ਪਿਆ ਚੋਰੀ ਵਾਲਾ?
ਭਾਈ, ਜ਼ਿਆਦਾ ਹੀ ਹੈ ਜੀ ਚੋਰੀ ਹੋ
ਇਹ ਸਰਕਾਰ ਆਂਦੀ ਦਾ ਇੰਨਾ ਬਦਲਾਵ ਜ਼ਿਆਦਾ ਲੱਗਦਾ ਪਿਆ ਕੋਈ?
ਕੋਈ ਬਦਲਾਅ ਤੁਹਾਡੇ ਸਾਹਮਣੇ ਸਾਡੇ ਮੋਟਰਸਾਈਕਲ ਜਿਹੜਾ ਅਸੀਂ ਲਵਾਂਗੇ, ਕਾਹਦਾ ਬਦਲਾਅ ਆਇਆ?
ਹੌਸਲੇ ਜਿਹੜੇ ਆ ਬੁਲੰਦ ਹੁੰਦੇ ਜਾ ਰਹੇ ਆ, ਦਿਨੋਂ ਦਿਨ ਜਿਹੜੀਆਂ ਚੋਰੀਆਂ ਵੱਧਦੀਆਂ ਜਾ ਰਹੀਆਂ, ਕੀ ਕਾਰਨ ਲੱਗਦਾ ਇਹਦੇ ਪਿੱਛੇ?
ਭਾਜੀ, ਇਹ ਕਾਰਨ ਨਸ਼ਾ ਪੱਤਾ, ਹੋਰ ਕੀ ਹੈ ਜੀ। ਇਹਨਾਂ ਨੂੰ ਇਹ ਨਹੀਂ ਪਤਾ ਲੋਕ ਮੁੰਡੇ ਬੇਰੋਜ਼ਗਾਰ ਆ, ਉਹ ਸਰਕਾਰ ਦੇਖਦੀ ਨਹੀਂ। ਹੁਣ ਸਾਡੀ ਵੀ ਕੋਈ ਬਾਈਕ ਚੱਕੀ, ਅਸੀਂ ਮਿਹਨਤ ਵਾਲੇ, ਸਾਡਾ ਬੰਦਾ ਬਿਮਾਰ, ਅਸੀਂ ਉਹਨੂੰ ਐਡਮਿਟ ਕਰਾਉਣਾ, ਉਹਦਾ ਆਪਰੇਸ਼ਨ ਹੋਣਾ, ਅਸੀਂ ਸਿਰਫ ਚੈੱਕ ਕਰਨ।
ਅੱਛਾ, ਚੈੱਕ ਕਰਨ ਆਏ ਸੀ ਅਸੀਂ?
ਅਸੀਂ ਸਰ ਡਾਕਟਰ ਨੂੰ ਹੀ ਪੁੱਛਣ ਆਏ, 5 ਮਿੰਟ ਕਹਿੰਦੇ ਡਾਕਟਰ ਸਵੇਰੇ ਆਇਓ ਤੁਸੀਂ।
ਅੱਛਾ।
ਬਸ 5 ਮਿੰਟ ਆਉਣ ਜਾਣ।
ਚੈੱਕਅਪ ਹੀ ਨਹੀਂ ਕੀਤਾ,
ਰਿਸੈਪਸ਼ਨ ਤੋਂ ਹੀ ਮੁੜ ਗਿਆ।
ਰਿਸੈਪਸ਼ਨ ਤੋਂ ਮੁੜ ਕੇ ਆ ਗਏ।
ਕਿਹੜਾ ਹਸਪੀਟਲ ਕਿਹੜਾ ਭਾਜੀ? ਨਾਂ ਕੀ?
ਸਪਲੈਂਡਰ ਵੀਰੇ।
5 ਮਿੰਟਾਂ ਦੇ ਰਫੂ ਚੱਕਰ ਹੋ ਗਿਆ ਭਾਈ, ਰਫੂ ਚੱਕਰ ਹੋ ਗਿਆ, ਇੱਥੇ ਮੋਟਰਸਾਈਕਲ ਆਇਆ।
ਉਹ ਪੇਸ਼ੈਂਟ ਦਿਖਾ, ਤੁਹਾਨੂੰ ਪੇਸ਼ੈਂਟ ਦਿਖਾ ਦਿੰਦਾ ਜਿਹਨੂੰ ਮੈਂ ਦਾਖਲ ਕਰਾਉਣ ਆਇਆ।
ਦਿਖਾਈਓ ਭਾਜੀ ਮਾੜਾ ਪੇਸ਼ੈਂਟ, ਦਿਖਾਈਓ ਮਾੜਾ ਪੇਸ਼ੈਂਟ, ਦਿਖਾਈਓ ਮਾੜਾ ਜਿਹਾ।
ਤੁਸੀਂ ਆਹ ਦੇਖ ਲਓ ਜਲੰਧਰ ਸ਼ਹਿਰ ਦੇ
ਤਸਵੀਰਾਂ ਦੇ ਵਿੱਚ ਦੱਸਿਆ ਜਾ ਰਿਹਾ 5 ਮਿੰਟ
ਹਾਲਾਤ ਦੇਖ ਸਕਦੇ ਹੋ, ਹਾਲਾਤ ਕਿੰਨੇ ਕੁ ਮਾੜੇ ਹੋ ਚੁੱਕੇ ਜਲੰਧਰ ਸ਼ਹਿਰ ਦੇ।
ਨਹੀਂ ਹੈਗੇ, ਜਦੋਂ ਬਾਹਰ ਆ ਕੇ ਦੇਖਿਆ ਤੇ ਇੱਥੇ ਜਿਹੜਾ ਮੋਟਰਸਾਈਕਲ ਇਹਨਾਂ ਦਾ ਹੈ ਨਹੀਂ ਸੀ।
ਆਹ ਦੇਖ ਲਓ ਜੀ ਹਾਲਾਤ, ਪੇਸ਼ੈਂਟ ਨੂੰ ਹਸਪੀਟਲ ਵਿੱਚ ਲੈ ਕੇ ਆਏ, ਜਦੋਂ ਬਾਹਰ ਆ ਕੇ ਦੇਖਿਆ ਮੋਟਰਸਾਈਕਲ ਹੈ ਨਹੀਂ।
ਨਹੀਂ, ਕਿੰਨੇ ਕੁ ਟਾਈਮ ਦੇ ਵਿੱਚ ਚੋਰੀ ਹੋਇਆ ਭਾਈ?
ਭਾਜੀ, 5 ਮਿੰਟ ਦੇ ਵਿੱਚ ਲੈ ਗਏ ਵੀਰ, 5 ਮਿੰਟ। ਉੱਥੇ ਖੜੇ ਆਪਾਂ ਸਾਹਮਣੇ।
ਅੱਛਾ, ਅੱਖਾਂ ਦੇ ਸਾਹਮਣੇ ਚੋਰੀ ਹੋ ਗਿਆ।
ਜਾਂ ਹੋਵੇ ਨਾ, ਉੱਪਰ ਜਾ ਕੇ ਬੈਠੇ ਹੋ।
ਭਾਜੀ, ਜਿਸ ਵੇਲੇ ਤੁਸੀਂ ਬਾਹਰ ਆ ਕੇ ਮੋਟਰਸਾਈਕਲ ਦੇਖਿਆ ਸੀ ਆਪਣਾ, ਤੇ ਸਿਕਿਉਰਿਟੀ ਗਾਰਡ ਕਿੱਥੇ ਸੀ ਉਸ ਵੇਲੇ?
ਸਿਕਿਉਰਿਟੀ ਗਾਰਡ ਵੀਰੇ ਉੱਥੇ ਅੰਦਰ ਸੀਗਾ ਉਦੋਂ। ਉਹੀ ਬੁਲਾ ਕੇ ਲਿਆ ਬੰਦੇ ਨੂੰ ਜਿਹੜੇ ਨੂੰ ਮੇਨ ਨੂੰ। ਉਹ ਕਹਿੰਦਾ, ਭਾਈ ਹੁਣ ਕੀ ਕਰ ਸਕਦੇ ਆ, ਦੱਸੋ।
ਇਹ ਕਿਹਨਾਂ ਵੱਲੋਂ ਕਿਹਾ ਗਿਆ ਜੀ ਇਹ?
ਇਹ ਤਾਂ ਸਿਕਿਉਰਿਟੀ ਗਾਰਡ।
ਨਹੀਂ, ਹਸਪੀਟਲ ਦੀ ਵੀ ਜ਼ਿੰਮੇਵਾਰੀ ਬਣਦੀ ਭਾਈ।
ਕੈਮਰਾ ਨੂੰ ਕਿ ਦਿਖਾ ਦਿਓ, ਇੱਥੋਂ ਤੱਕ ਰੇਂਜ ਹੀ ਨਹੀਂ ਕਹਿੰਦਾ।
ਹਲੋ।
ਅੱਛਾ, ਕਹਿੰਦੇ ਰੇਂਜ ਹੀ ਨਹੀਂ ਹਸਪੀਟਲ ਦੀ।
ਨਹੀਂ ਇੱਥੇ ਤੱਕ ਕਹਿੰਦਾ।
ਗਾਰਡ ਕਹਿੰਦਾ ਕਿ ਸਵੇਰੇ
ਆ ਜੇ ਇਹਨਾਂ ਦੀ ਚੱਕੀ ਜਾਵੇ ਤੇ ਰੇਂਜ ਆ ਜੂਗੀ। ਜੇ ਇਹਨਾਂ ਦੀ ਐਂਬੂਲੈਂਸ ਚੱਕੀ ਜਾਵੇ, ਰੇਂਜ ਆ ਜੂਗੀ। ਰੇਂਜ ਅਸੀਂ ਕਿਹਾ ਤੁਸੀਂ ਚੈੱਕ ਕਰ ਲਓ ਭਰਾਵਾ, ਪਤਾ ਲੱਗ ਜਾਵੇ। ਅਸੀਂ ਮਾੜੇ ਬੰਦੇ ਯਾਰ, ਅਸੀਂ ਬਾਈਕ ਕਿੱਥੋਂ ਲੈ ਲੈਣੀ ਹੁਣ?
ਚੈੱਕ ਵੀ ਨਹੀਂ ਕੀਤਾ ਗਿਆ ਨਾ ਹੁਣ ਸੀਸੀਟੀਵੀ। ਭਾਈ, ਕਾਰੋਬਾਰ ਅੱਗੇ ਨਹੀਂ, ਭਾਈ ਇੱਧਰ ਕਾਰੋਬਾਰ ਅੱਗੇ ਨਹੀਂ ਲੋਕਾਂ ਦੇ।
ਕਾਰੋਬਾਰ ਅੱਗੇ ਨਹੀਂ ਹੈਗੇ।
ਇਹ ਚੋਰੀਆਂ ਹੋਈ ਜਾਂਦੇ।
ਮੇਰੀ ਬਾਈਕ ਲੈ ਗਏ ਨੇ, ਬਾਈਕ ਦੇ ਉੱਤੇ ਕੋਈ ਵਾਰਦਾਤ ਕਰ ਦੇਣਗੇ, ਮੁੜ ਕੇ ਇਹਨਾਂ ਨੇ ਸਾਨੂੰ ਤੰਗ ਕਰਨਾ, ਉਹਨਾਂ ਨੂੰ ਨਹੀਂ ਕਰਨਾ।
ਪਤਾ ਕੀ ਕਰਨਾ? ਇਹਨਾਂ ਕਹਿਣਾ ਜੀ ਤੁਸੀਂ ਆਪਣੇ ਜ਼ਮਾਨਤ ਕਰਾਓ ਜਿਹਨੂੰ ਮੋਟਰਸਾਈਕਲ ਜੇ ਲੱਭ ਵੀ ਗਿਆ, ਉਦੋਂ ਪੁਲਿਸ ਨੇ ਸਾਨੂੰ ਖੱਜਲ ਕਰਨਾ, ਕੋਰਟ ਨੇ ਸਾਨੂੰ ਖੱਜਲ ਕਰਨਾ। ਤੁਹਾਡਾ ਮੋਟਰਸਾਈਕਲ ਤੇ ਵਾਰਦਾਤ ਹੋਈ ਜੀ, ਤੁਸੀਂ ਆਓ। ਅਸੀਂ ਕਿਉਂ ਜਾਵਾਂਗੇ ਉਦੋਂ ਕੋਰਟ?
ਸ਼ਰੀਫਾਂ ਦੇ ਲਈ ਕਾਨੂੰਨ ਆ ਸਾਰਾ। ਹਾਂਜੀ, ਸ਼ਰੀਫਾਂ ਦੇ ਲਈ।
ਹਾਂ, ਹੀ ਉਹਨਾਂ ਵਾਸਤੇ ਆ ਵੀਰ।
ਬਣਾਇਆ ਜੀ ਇਹਨਾਂ ਨੇ। ਚੋਰ ਫੜਿਆ ਜੀ ਇਹਨਾਂ ਨੇ। ਹੁਣ ਆਈ ਆ ਜੀ ਪੁਲਿਸ ਜੀ।
ਆਹ ਦੇਖ ਲਓ ਜੀ ਮੌਕੇ।
ਕਿੰਨੇ ਘੰਟੇ ਬਾਅਦ ਪੁਲਿਸ ਆਈ ਭਾਈ?
ਇਹ ਭਾਈ 1 ਘੰਟੇ ਬਾਅਦ ਪੁਲਿਸ ਆਈ ਹੈ, 9 ਵਜੇ 5 ਮਿੰਟ।
ਮਾਨ ਸਰਕਾਰ ਕਹਿੰਦੀ ਵੀ ਆਪਾਂ ਗੱਡੀਆਂ ਲਾ ਤੀਆਂ ਸਾਰੇ ਪਾਸੇ।
ਭਾਜੀ, ਗੱਡੀ ਦਾ ਫਾਇਦਾ ਨਹੀਂ। ਇਹਨਾਂ ਕੋਲ ਚੋਰ ਨਹੀਂ ਫੜੇ ਜਾਣੇ, ਇਹਨਾਂ ਕੋਲ ਨਸ਼ੇੜੀ ਨਹੀਂ ਫੜੇ ਜਾਣੇ, ਇਹਨਾਂ ਕੋਲ ਸਿਰਫ ਇਹੀ ਚੀਜ਼ ਹੈ ਜੀ, ਆਪਣਾ ਘੁੰਮਦੇ ਫਿਰਦੇ ਆ, ਬਸ ਉਹੀ ਕਰਦੇ ਆ।
ਮਤਲਬ
ਗੱਡੀ ਦਾ ਨੰਬਰ PB 08 CL 0237, Splendor ਭਾਜੀ ਮੋਟਰਸਾਈਕਲ।
ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੀ ਪਹੁੰਚੇ ਹੋਏ ਪੁਲਿਸ ਪ੍ਰਸ਼ਾਸਨ, ਗੱਲਬਾਤ ਕਰਨ ਦੀ ਕੋਸ਼ਿਸ਼ ਕਰੋਗੇ?
ਹੁਣ ਹਾਂਜੀ ਕਰਾਂਗੇ ਜੀ, ਆਪਾਂ ਜ਼ਰੂਰ ਕਰਾਂਗੇ। ਆਪਾਂ ਕਹਾਂਗੇ ਸਾਡੇ ਮੋਟਰਸਾਈਕਲ ਤੇ ਤੁਸੀਂ ਜਿਹੜੇ ਕੈਮਰੇ ਲਵਾਏ ਆ, ਭਗਵੰਤ ਮਾਨ ਸਾਹਿਬ ਕਹਿੰਦੇ ਕਿ ਸਮਾਰਟ ਸਿਟੀ ਬਣਾ ਰਹੇ। ਸਮਾਰਟ ਸਿਟੀ ਕਾਹਦੀ? ਚੈੱਕ ਕਰੋ ਸਾਡੇ ਕੈਮਰੇ, ਕਿਹੜਾ ਬੰਦਾ ਲੈ ਕੇ ਗਿਆ ਮੋਟਰਸਾਈਕਲ, ਕਿਹੜੇ ਰਸਤੇ 'ਚ ਮੁੜਿਆ ਮੋਟਰਸਾਈਕਲ। 40 ਕੈਮਰੇ ਲਾ ਕੇ ਤੁਸੀਂ ਰੱਖੇ ਆ ਤਾਂ ਕਾਹਦੇ ਵਾਸਤੇ ਰੱਖੇ ਆ?
ਨਹੀਂ, ਇਹ ਸਮਾਰਟ ਸਿਟੀ ਨਹੀਂ ਲੱਗਦੀ ਮਤਲਬ।
ਕੋਈ ਕਾਹਦੀ ਸਮਾਰਟ ਸਿਟੀ ਆ? ਆਹ ਤੁਹਾਡੇ ਸਾਹਮਣੇ ਹੀ ਆ ਜਿੱਥੋਂ ਚੋਰੀਆਂ ਚੱਕੀਆਂ ਜਾਣ।
ਆ ਦੇਖੋ ਜੀ, ਬੰਦਾ ਕਲਪ ਕਲਪ ਕੇ ਬੁਰਾ ਹਾਲ ਹੋਇਆ ਪਿਆ ਉਹਦਾ। ਸਹੀ ਕਲਪਦਾ ਪਿਆ ਅਗਲਾ। ਅੱਜ ਦੇ ਸਮੇਂ 1 ਰੁਪਿਆ ਕਮਾਣਾ ਬਹੁਤ ਔਖਾ। ਨਵਾਂ ਮੋਟਰਸਾਈਕਲ ਚੋਰੀ ਹੋ ਚੁੱਕਾ ਸਪਲੈਂਡਰ। ਇੱਕ ਇਹ ਜੰਗਲ ਭਾਈ, ਇਹ ਜੰਗਲ ਰਾਜ ਨਹੀਂ ਬਣ ਗਿਆ ਜਲੰਧਰ ਸ਼ਹਿਰ?
ਜੰਗਲ ਰਾਜ ਹੈ ਜੀ, ਪੂਰਾ ਜੰਗਲ ਰਾਜ ਹੈ।
ਇੱਕ ਇਹ ਯੂਪੀ।
ਇੱਥੇ ਸ਼ਰੇਆਮ ਨਸ਼ਾ ਵਿਕਦਾ, ਉਹ ਇਹਨਾਂ ਕੋਲ ਫੜਿਆ ਨਹੀਂ ਜਾਂਦਾ ਪਿਆ। ਚਿੱਟਾ ਵੇਚਦੇ ਲੋਕੀ ਐਕਟਿਵਾ ਦੇ, ਮੋਟਰਸਾਈਕਲਾਂ ਦੇ।
ਅੱਛਾ ਜੀ।
ਉਹ ਕਹਿੰਦੇ ਸਾਡੇ ਬੰਦੇ ਆ ਜੀ।
ਅੱਛਾ ਜੀ।
ਦਾਰੂਆਂ ਵਿਕਦੀਆਂ, ਉਹਨਾਂ ਨੂੰ ਪਤਾ ਨਹੀਂ ਲੱਗਦਾ।
ਭਾਜੀ, ਜੇ ਵਾਰਦਾਤ ਕੋਈ ਹੋ ਜਾਂਦੀ ਤੁਹਾਡੇ ਮੋਟਰਸਾਈਕਲ ਦੇ ਤੇ ਪੁਲਿਸ ਨੇ ਤੁਹਾਨੂੰ ਖੱਜਲ ਖੁਆਰ ਕਰਨਾ ਸਾਰਾ।
ਸਾਨੂੰ ਕਰਨਾ, ਉਹਨਾਂ ਨੇ ਪਤਾ ਕੀ ਕਹਿਣਾ, ਪੁਲਿਸ ਨੇ ਕਹਿਣਾ ਜੀ ਤੁਸੀਂ ਆਓ ਜੀ, ਤੁਸੀਂ ਇਹਦੀ ਜ਼ਮਾਨਤ ਕਰਾਓ ਸਾਨੂੰ। ਅਸੀਂ ਆਪਾਂ ਗੱਲ ਮਿਲ ਵੀ ਜਾਂਦਾ ਸਾਡਾ ਮੁੰਡਾ, ਪੁਲਿਸ ਨੇ ਸਾਡੀ ਜਾਨ ਉਦੋਂ ਖਾਣੀ, ਤੁਸੀਂ ਜ਼ਮਾਨਤ ਕਰਾ ਕੇ ਮੋਟਰਸਾਈਕਲ। ਅਸੀਂ ਕੀ ਕਮਾਵਾਂਗੇ ਜੀ? ਅਸੀਂ ਜ਼ਮਾਨਤ
ਭਾਜੀ ਆਓ, ਪੁਲਿਸ ਆਈ ਹੈ ਮੌਕੇ ਤੇ, ਆਓ ਕਰੋ ਗੱਲਬਾਤ ਕਰੋ।
ਆ ਦੇਖ ਸਕਦੇ ਪੌਣੇ ਘੰਟੇ ਬਾਅਦ ਪ੍ਰਸ਼ਾਸਨ ਪਹੁੰਚਿਆ, ਇਹ ਪੁਲਿਸ ਪਹੁੰਚੀ ਆ। ਵੱਡੀਆਂ ਤਸਵੀਰਾਂ ਦੇਖ ਸਕਦੇ, 10 ਮਿੰਟ ਦੇ ਵਿੱਚ ਮੋਟਰਸਾਈਕਲ ਚੋਰੀ ਹੋ ਗਿਆ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ Jalandhar Mail TV ਦੇ ਉੱਤੇ।
ਪੁਲਿਸ ਵਾਲੇ ਜੀ ਹੱਥ ਮਾਰ ਕੇ ਚਲੇ ਗਏ, ਆਨੇ ਆ ਜੀ।
ਹਾਂਜੀ।
ਪੌਣੇ ਘੰਟੇ ਬਾਅਦ ਆ ਕੇ
ਕੋਈ ਸਾਡੀ ਗੱਲਬਾਤ ਨਹੀਂ, ਅੰਦਰ ਚਲੇ ਗਏ ਨੇ, ਹੁਣ ਕੀ ਆਪਾਂ
ਨਹੀਂ ਸਰ, ਤੁਹਾਡੇ ਨਾਲ ਕੋਈ ਪੁੱਛਗਿੱਛ ਕੀਤੀ ਵੀ ਕੀ ਹੋਇਆ? ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਤੁਹਾਡੇ ਸਾਹਮਣੇ ਹੀ ਤੁਸੀਂ ਲਾਈਵ ਤੇ ਆਪਾਂ, ਅਸੀਂ ਕੋਈ ਪਿੱਛੇ ਥੋੜਾ ਲਾਈਵ ਤੇ ਪੁੱਛਿਆ ਹੀ ਨਹੀਂ, ਬਸ ਆਪਾਂ ਪੇਸ਼ੈਂਟ ਨੂੰ ਦੇਖ ਕੇ ਅੰਦਰ ਵੜ ਗਏ।
ਮੈਂ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਸਿੱਧੀ ਹਸਪੀਟਲ ਦੇ ਅੰਦਰ।
ਨਹੀਂ, ਤੁਹਾਨੂੰ ਪੁੱਛਿਆ ਵੀ ਨਹੀਂ ਹੈ ਵੀ ਕਿ
ਬਾਤ ਨਹੀਂ ਹੋਇਆ ਤੇ ਨਾ ਹੀ ਕੋਈ ਡਰ ਖਤਰਾ ਦੇਖ ਰਿਹਾ ਉਹਨਾਂ ਨੂੰ।
ਸਰ ਜੀ, ਲਾਈਵ ਆ, ਲਾਈਵ ਵਿੱਚ ਨੂੰ ਕੁਝ ਪੁੱਛ ਰਿਹਾ ਕਿ ਕੀਤੇ ਇਹੀ ਮੋਟਰਸਾਈਕਲ ਤੁਸੀਂ।
ਸੋ ਤੁਹਾਨੂੰ ਦੱਸ ਦਈਏ ਕਿ
ਜਿਨ੍ਹਾਂ ਨੇ ਮੌਕਾ ਹੀ ਨਹੀਂ ਦੇਖਿਆ ਆ ਕੇ ਹੁਣੇ ਕੋਈ ਬੰਦਾ ਮਾਰ ਦੇ ਉੱਤੇ ਮੌਕਾ ਦੇਖਣ ਬਹਿ ਜਾਂਦੇ, ਮੌਕਾ ਦਿਖਾਓ ਤੁਹਾਨੂੰ, ਮੌਕਾ ਦਿਖਾਓ, ਮੋਟਰਸਾਈਕਲ ਚੈੱਕ ਕਰੋ।
ਨਹੀਂ, ਇਹ ਕਿੱਦਾਂ ਕਰਦੇ ਪਏ? ਨਹੀਂ ਤਾਂ ਚੋਰ ਨੇ ਪਤਾ ਨੀ ਵੇਚ ਵੀ ਦੇਣਾ, ਪਤਾ ਨਹੀਂ ਕਿੱਥੇ ਲੈ ਜਾਣਾ ਨੇ।
ਚੋਰਾਂ ਨੇ ਉਹਨਾਂ ਨੇ
ਰਾਤੋਂ ਰਾਤ ਕੀ ਪਤਾ ਕੀ ਕਰ ਦੇਣਾ ਮੇਰੀ ਬਾਈਕ ਦੇ ਨਾਲ ਉਹਨਾਂ ਨੇ।
ਕਿਉਂ ਅੱਜ ਤੁਸੀਂ ਦੇਖਿਆ ਨਾ, ਤੁਸੀਂ ਦੇਖਿਆ ਨਾ, ਮੋਟਰਸਾਈਕਲ ਚੋਰੀ ਹੁੰਦੇ ਰੋਜ਼, ਕਦੀ ਗੱਡੀ ਫੜੀ ਨਹੀਂ ਜਾਂਦੀ ਇਹਨਾਂ ਕੋ।
ਰਾਤ ਕੋਈ ਵਾਰਦਾਤ ਕਰ ਦੇਣੀ।
ਨਹੀਂ ਜੀ।
ਭਾਜੀ, ਅੱਜ ਤੱਕ ਕੋਈ ਫੜਿਆ ਹੀ ਨਹੀਂ।
ਜਿਹੜਾ ਜਾਇਜ਼ ਬੰਦਾ ਹੋਏਗਾ ਉਹ ਫੜਿਆ ਜਾਏਗਾ ਨਾ ਉਹ।
ਰਾਤ ਨੂੰ ਕੋਈ ਅੱਗੇ ਜਾ ਕੇ ਕੋਈ ਵਾਰਦਾਤ ਕਰ ਦੇਵੇ।
ਫੈਮਿਲੀ ਦਾ ਜਾਂਦਾ, ਉਹਨੂੰ ਕਹਿਣਗੇ ਹੱਥ ਰੋਕ, ਗੱਡੀ ਰੋਕ, ਸਾਈਡ ਤੇ ਲਾ, ਕਾਗਜ਼ ਕੱਢ। ਉਹਦੇ ਕਾਗਜ਼ ਦੇਖਦੇ ਇਹਨਾਂ ਨੇ। ਇਹਨਾਂ ਨੇ ਉਹਦੇ ਨਹੀਂ ਦੇਖਦੇ, ਚੋਰ ਹੋਵੇ ਸ਼ਰੇਆਮ ਇਹਨਾਂ ਦੇ ਲਾਗੇ, ਉਹਨਾਂ ਦੀ ਬਗਲ ਚੋਂ ਨਿਕਲ ਜਾਂਦੇ, ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ।
ਉਹ ਕੋਈ ਭਾਜੀ ਵਾਰਦਾਤ ਅੱਗੇ ਕਰ ਗਿਆ, ਉਹਨਾਂ ਨੇ ਇਹਨਾਂ ਨੇ ਸਾਨੂੰ ਕਹਿਣਾ ਕਿ ਬਾਈਕ ਤੇਰੇ ਨਾਮ ਤੇ ਆ।
ਇਹਨਾਂ ਕਹਿਣਾ ਗੱਡੀ ਨੰਬਰ ਇਹ ਹੈ, ਸੰਜੀਵ ਕੁਮਾਰ ਦੇ ਨਾਮ ਤੇ ਗੱਡੀ ਬੋਲਦੀ ਹੈ ਜੀ।
ਜਿੱਥੇ ਵੀ ਮੈਂ ਕਹਿੰਦਾ ਲੱਭਦਾ ਹੈ ਨਾ, ਜਿਹੜਾ ਵੀ ਬੰਦਾ ਹੋਵੇ, ਉਹ ਛਿੱਤਰ ਫਰੇਡ ਦੀ ਉਹ ਕਰਾਈਆਂ।
ਭਾਈ, ਕੀ ਲੱਗਦਾ ਅੱਜ ਦੇ ਸਮੇਂ ਘਰੋਂ ਨਿਕਲਣਾ ਵੀ ਇੰਨਾ ਕੁ ਔਖਾ ਹੋ ਚੁੱਕਾ?
ਭਾਜੀ ਘਰੋਂ ਮੈਂ ਕਹਿੰਦਾ ਹੁਣ ਅੱਗੋਂ ਉਹ ਟਾਈਮ ਆਉਣਾ, ਲੋਕਾਂ ਨੇ ਸਾਈਕਲਾਂ ਤੇ ਆਉਣਾ ਵਾ। ਜੋ ਹਾਲਾਤ ਆ, ਮੋਟਰਸਾਈਕਲ ਤੇ ਬੜੀਆਂ ਦੂਰ ਦੀਆਂ।
ਤਾਂ ਤੁਸੀਂ ਤਾਂ ਚਲੋ ਹਸਪੀਟਲ ਆਏ ਸੀ, ਇਲਾਜ ਕਰਾਉਣਾ ਸੀ।
ਅਸੀਂ ਤਾਂ ਭਾਜੀ ਪੇਸ਼ੈਂਟ ਨੂੰ ਲੈ ਕੇ ਆਏ।
ਅਸੀਂ ਪੇਸ਼ੈਂਟ ਨੂੰ ਲੈ ਕੇ ਪੀਪੀਆਰ ਮਾਲ ਤੋਂ ਅਸੀਂ ਘੁੰਮ ਕੇ ਇੱਧਰ ਆਏ ਆ, ਠੀਕ ਹੈ, ਆਪਾਂ ਭਾਰਗਵ ਹਸਪਤਾਲ ਗਏ ਆ।
ਮੌਕੇ ਤੇ ਸਰ ਪਹੁੰਚੇ ਨੇ, ਤੁਸੀਂ ਗੱਲਬਾਤ ਕਰੋ, ਇਹਨਾਂ ਨਾਲ ਕੰਪਲੇਂਟ ਲਿਖਾਓ।
ਉਹ ਤਾਂ ਉਹਨਾਂ ਨੂੰ ਕਿਹਾ ਸਰ।
ਕਰੋ ਕਰੋ ਸਰ ਗੱਲ।
ਸਰ, ਕੈਮਰੇ ਚੈੱਕ ਕੀਤੇ ਗਏ?
ਤੇ ਸਰ, ਉਹ ਲਿਖੋ, ਤੁਸੀਂ ਦੇਖੋ, ਕੰਪਲੇਂਟ ਲਿਖੋਗੇ ਪ੍ਰਭੂ ਜੀ ਤਾਂ ਹੀ ਆ ਸਾਡਾ। ਦੇਖੋ ਦੇਖੋ, ਮੇਰੀ ਬਾਈਕ ਅੱਗੇ ਗਈ ਆ, ਅੱਗੇ ਜਾ ਕੇ ਅਗਲਾ ਕੋਈ ਵਾਰਦਾਤ ਕਰ ਦੇਵੇ ਮੁੜ ਕੇ ਨਾ। ਬਸ ਤੁਸੀਂ ਲਿਖ ਲਓ ਪ੍ਰਭੂ ਜੀ, ਬੜੀ ਮਿਹਰਬਾਨੀ, ਜੇ ਲੱਭ ਸਕਦੀ ਹੈ।
ਸੋ ਤੁਹਾਨੂੰ ਦੱਸ ਦਈਏ ਮੌਕੇ ਦੇ ਡਿਊਟੀ ਅਫਸਰ ਡਿਵੀਜ਼ਨ ਨੰਬਰ 6 ਤੋਂ ਸਤਪਾਲ
ਦੇਖੋ ਜੀ, ਪ੍ਰਸ਼ਾਸਨ ਦੇ ਹੱਥ ਜੋੜਦੇ ਪਏ ਆ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇਹ Jalandhar Mail TV ਉੱਤੇ ਲਾਈਵ ਤਸਵੀਰਾਂ ਆ ਦੇ ਸਕਦੇ ਹੋ, ਜਲੰਧਰ ਸ਼ਹਿਰ ਦੇ ਹਾਲਾਤ ਦੇ ਸਕਦੇ ਹੋ ਕਿੰਨੇ ਕੁ ਮਾੜੇ ਹੋ ਚੁੱਕੇ। ਪ੍ਰਸ਼ਾਸਨ ਦੇ ਮੋਹਰੇ ਹੱਥ ਜੋੜੇ ਜਾਂਦੇ ਵੀ ਲੋਕਾਂ ਵੱਲੋਂ, ਪਰੇਸ਼ਾਨ ਹੋਏ ਪਏ ਅਗਲੇ। ਅਗਲੇ ਵੀ ਆਪਣੀ ਜਗ੍ਹਾ ਤੇ ਸਹੀ ਨੇ ਦੋਸਤੋ। ਅੱਜ ਦੇ ਸਮੇਂ ਦੇ ਵਿੱਚ ਕਾਰੋਬਾਰ ਲੋਕਾਂ ਦੇ ਅੱਗੇ ਨਹੀਂ ਆਦੇ, ਚੋਰਾਂ ਨੇ ਅੱਤ ਚੱਕੀ ਵੀ ਚੋਰੀਆਂ ਦੀ। ਦੇ ਸਕਦੇ ਇੱਕ ਹਸਪੀਟਲ ਦੇ ਅੰਦਰ ਆਇਆ ਸੀ।
ਬਾਈਕ ਲੱਭ ਜਾਏ ਸਾਡੀ ਯਾਰ, ਪੁਲਿਸ ਸਾਡਾ ਸਾਥ ਦੇਵੇ, ਸਾਨੂੰ ਪੂਰਾ ਸਹਿਯੋਗ ਦੇਵੇ, ਸਾਨੂੰ ਇਹਨਾਂ ਪੂਰਾ ਇਹਨਾਂ ਦਾ ਮਾਣ।
ਸਰ, ਛੋਟਾ ਸਵਾਲ ਹੈ, ਜਦੋਂ ਤੁਸੀਂ ਅੰਦਰ ਪੇਸ਼ੈਂਟ ਦਿਖਾਉਣ ਗਏ, ਰਿਸੈਪਸ਼ਨ ਤੇ ਤੁਹਾਡੀ ਗੱਲਬਾਤ ਹੋਈ?
ਹਾਂਜੀ। ਹਾਂਜੀ।
ਉਹਨਾਂ ਨੇ 2 ਮਿੰਟ 3 ਮਿੰਟ ਤੁਹਾਡੇ ਨਾਲ ਲਾਏ, ਫਿਰ ਉਸ ਤੋਂ ਬਾਅਦ ਤੁਸੀਂ ਬਾਹਰ ਆ ਗਏ।
ਹਾਂਜੀ।
ਤੇ ਆ ਕੇ ਤੁਸੀਂ ਚੈੱਕ ਕੀਤੀ, ਬਾਈਕ ਹੈ ਨਹੀਂ ਸੀ।
ਹਾਂਜੀ।
ਤੁਹਾਡੇ ਵੱਲੋਂ ਜਾ ਕੇ ਸਿਕਿਉਰਿਟੀ ਗਾਰਡ ਨਾਲ ਗੱਲਬਾਤ ਕੀਤੀ ਗਈ, ਸਿਕਿਉਰਿਟੀ ਗਾਰਡ ਦਾ ਅੱਗੋਂ ਕੀ ਜਵਾਬ ਸੀ?
ਤੇ ਭਾਈ ਸਿਕਿਉਰਿਟੀ ਗਾਰਡ ਦਾ ਜਵਾਬ ਸੀ, ਕਹਿੰਦਾ ਵੀਰ ਜੀ ਮੇਰੀ ਡਿਊਟੀ ਹੁੰਦੀ ਅੰਦਰ।
ਅੱਛਾ।
ਕਹਿੰਦਾ ਮੇਰੀ ਡਿਊਟੀ ਬਾਹਰ ਨਹੀਂ ਹੁੰਦੀ।
ਠੀਕ ਹੈ।
ਤੇ ਮੈਂ ਕਿਹਾ ਵੀਰ ਹੁਣ ਤੁਹਾਡੀ ਬਾਹਰ ਐਂਬੂਲੈਂਸ ਲੱਗੀ ਜਾਂ ਕੁਛ ਵੀ ਆ। ਕਹਿੰਦਾ ਮੈਂ ਤਾਂ ਤੁਹਾਡੇ ਸਾਹਮਣੇ ਬੰਦੇ ਨੂੰ ਬੁਲਾਉਣ ਚਲਾ ਗਿਆ। ਉਹਦਾ ਵਿਚਾਰੇ ਦਾ ਦੇਖੋ ਜੀ, ਉਹ ਵੀ ਉਹ ਸਿਕਿਉਰਿਟੀ ਗਾਰਡ ਉਹਨੇ ਉੱਥੇ ਰਹਿਣਾ।
ਮੋਲਾਂ ਦੇ ਬਾਹਰ ਪੇਡ ਪਾਰਕਿੰਗ
ਉਹ ਕਹਿੰਦਾ ਮੈਂ ਬਾਹਰ ਨਹੀਂ, ਮੈਂ ਬੈਰੀਕੇਡ ਹੋਊਗਾ ਜਿੱਦਾਂ ਬੈਰੀਕੇਡ ਤੋਂ ਵੀ ਅਗਲਾ ਪਿੱਛੇ ਕਰ।
ਵੀਰ ਮੇਰੇ, ਮੈਂ ਬਾਰ-ਬਾਰ ਕਹਿੰਦਾ, 5 ਮਿੰਟ ਨਹੀਂ ਲਾਣ ਦਿੱਤੇ ਉਹਨਾਂ ਨੇ।
ਸਰ, ਇੱਕ ਛੋਟਾ ਜਿਹਾ ਸਵਾਲ ਹੈ। ਦੇਖੋ, ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਉਹਦੀ ਹੱਦ ਉੱਥੇ ਤੱਕ ਹੈ ਹਨਾ ਸਿਕਿਉਰਿਟੀ ਗਾਰਡ ਦੀ, ਚਲੋ ਉਹਦਾ ਵੀ ਕੋਈ ਗੱਲ ਨਹੀਂ ਹਨਾ, ਪਰ ਜਿਹੜੀ ਉਹਨਾਂ ਦੀ ਆਪਣੀਆਂ ਐਂਬੂਲੈਂਸ ਲੱਗੀ ਆ, ਡਾਕਟਰਾਂ ਦੀਆਂ ਗੱਡੀਆਂ ਲੱਗੀਆਂ, ਕੱਲ ਨੂੰ ਉਹਨਾਂ ਦੇ ਉੱਤੇ ਕੋਈ ਚੋਰੀ ਵਗੈਰਾ ਹੋ
ਉਹ ਲੈ ਜਾਣ ਤੇ ਫਿਰ ਕੌਣ ਜ਼ਿੰਮੇਵਾਰ ਹੈ? ਹੁਣ ਉਹਨਾਂ ਨੂੰ ਕਿਹਾ ਕੈਮਰੇ ਦੀ ਹੱਦ, ਉਹ ਕਹਿੰਦੇ ਜੀ ਕੈਮਰੇ ਦੀ ਹੱਦ ਕਿੱਥੋਂ ਤੱਕ ਹੈ? ਉਹ ਸਵੇਰੇ ਸਾਡਾ ਸਟਾਫ ਆਏਗਾ 10 ਵਜੇ, ਫੇਰ ਪਤਾ ਲੱਗੇਗਾ।
ਅੱਛਾ।
ਭਾਜੀ, ਰਾਤ ਨੂੰ ਬਾਈਕ, ਅੱਜ ਕੱਲ ਮਾਹੌਲ ਦੇਖੋ, ਤੁਹਾਨੂੰ ਸਭ ਨੂੰ ਪਤਾ।
ਹਾਂਜੀ, ਹਾਂਜੀ।
ਰਾਤ ਨੂੰ ਕੋਈ ਵਾਰਦਾਤ ਕਰ ਦੇਣ, ਕੁਛ ਕਰ ਦੇਣ, ਸਾਨੂੰ ਫੜਨਾ, ਉਹਨਾਂ ਨੂੰ ਨਹੀਂ ਫੜਨਾ। ਉਹਨਾਂ ਨੇ ਸਾਨੂੰ ਕਹਿਣਾ ਕਿ ਬਾਈਕ ਇਹਦੇ ਨਾਮ ਦੀ ਹੈ ਜੀ, ਜਿਹਦੀ ਰਜਿਸਟ੍ਰੇਸ਼ਨ ਨੂੰ ਜਾ ਕੇ ਆਪਾਂ ਪੁੱਛਣਾ। ਇਸ ਕਰਕੇ ਅਸੀਂ ਕਹਿੰਦੇ ਆ ਪੰਜਾਬ ਪੁਲਿਸ ਦਾ ਅਸੀਂ ਇੰਨੇ ਦੇਣਦਾਰ ਹੋਵਾਂਗੇ ਕਿ ਭਾਈ ਸਾਹਿਬ, ਤੁਸੀਂ ਆਹ ਇੰਨੇ ਸਾਰੇ ਚੌਂਕਾਂ 'ਚ ਨਵੇਂ ਕੈਮਰੇ ਲੱਗੇ ਨੇ, ਇਹ ਚਾਹਨ ਨਾ ਤੇ ਬੰਦਾ ਸਵੇਰ ਤੱਕ ਬਣ
ਸਰ।
ਜਿਹੜਾ ਤੁਹਾਡਾ ਮੋਟਰਸਾਈਕਲ ਹੈ, ਕਿਹੜਾ ਕਲਰ ਹੈ, ਨੰਬਰ ਦੱਸ ਦਿਓ, ਕੋਈ ਦੇਖਦਾ ਹੋਏਗਾ ਤੁਹਾਡਾ ਜ਼ਰੂਰ।
ਹਾਂਜੀ ਵੀਰ ਜੀ, PB 08 EC 0237। ਅੱਗੇ ਓਮ ਦਾ ਸਵਾਸਤਿਕ ਬਣਿਆ ਹੋਇਆ ਜੀ।
ਦੱਸ ਰਹੇ ਦੋਸਤੋ, ਨਵੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਦੇਵੇ। ਇੱਕ ਹਸਪੀਟਲ ਬੰਦੇ ਨੂੰ ਮਹਿੰਗਾ ਪੈ ਗਿਆ ਹਸਪੀਟਲ 'ਚ ਇਲਾਜ ਕਰਾਉਣਾ। ਜਦੋਂ ਬਾਹਰ ਆ ਕੇ ਦੇਖਿਆ ਮੋਟਰਸਾਈਕਲ ਨਵਾਂ ਗੈਪ, ਸਪਲੈਂਡਰ ਬਾਈਕ ਚੋਰੀ ਹੋ ਚੁੱਕੀ ਆ। ਕਲਪ ਕਲਪ ਕੇ ਉਹਦਾ ਬੁਰਾ ਹਾਲ। ਪੌਣੇ ਘੰਟੇ ਬਾਅਦ ਪੁਲਿਸ ਪਹੁੰਚੀ ਆ, ਪ੍ਰਸ਼ਾਸਨ ਪਹੁੰਚੀ ਆ ਥਾਣੇਓ, 6 ਨੰਬਰ ਥਾਣੇਓ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ, ਦੇਖ ਸਕਦੇ ਹੋ। ਉਹਦਾ ਵਿਚਾਰੇ ਕਲਪ ਕਲਪ ਕੇ ਬੁਰਾ ਹਾਲ ਹੋਇਆ, ਮਿੰਤਾ ਪਾ ਪਾ ਕੇ ਆਇਓ ਆਇਓ ਆਇਓ। ਪ੍ਰਸ਼ਾਸਨ ਪੌਣੇ ਘੰਟੇ ਬਾਅਦ ਪਹੁੰਚੀ ਆ। ਇਹ ਜਲੰਧਰ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ, ਜਲੰਧਰ ਦੀਆਂ ਇਹ ਲਾਈਵ ਤਸਵੀਰਾਂ ਆ ਦੇਖ ਸਕਦੇ, ਜਲੰਧਰ ਦੇ ਹਾਲਾਤ ਦੇਖ ਸਕਦੇ ਹੋ। ਮਾਨ ਸਰਕਾਰ ਕਹਿੰਦੀ ਇਹ ਸਮਾਰਟ ਸਿਟੀ ਆ, ਪ੍ਰਸ਼ਾਸਨ ਨੂੰ ਗੱਡੀਆਂ ਦਿੱਤੀਆਂ ਪਈਆਂ। ਕਿੱਥੇ ਗੱਡੀਆਂ ਦਿੱਤੀਆਂ ਪਈਆਂ ਨੂੰ ਲੱਗਦੀਆਂ ਪਈਆਂ? ਨਜ਼ਰ ਤਾਂ ਕੁਝ ਆਉਂਦਾ ਨਹੀਂ। ਲੋਕਾਂ ਦਾ ਕਲਪ ਕਲਪ ਕੇ ਬੁਰਾ ਹਾਲ ਹੋਇਆ ਪਿਆ। ਉਹਨਾਂ ਦਾ ਕਹਿਣਾ ਤਾਂ 5 ਮਿੰਟ ਦੇ ਵਿੱਚ ਮੇਰਾ ਮੋਟਰਸਾਈਕਲ ਚੋਰੀ ਹੋ ਚੁੱਕਾ ਬਾਹਰੋਂ। ਇਹ ਵੱਡੀਆਂ ਤਸਵੀਰਾਂ। ਉਹਨੇ ਕਮੈਂਟ ਲਿਖਾਈ ਨਹੀਂ?
ਹਾਂ, ਲਿਖਾਓ, ਲਿਖਾਓ ਜੀ।
ਲਿਖਾਓ, ਕਮੈਂਟ ਲਿਖਾਓ।
ਅੱਛਾ ਜੀ।
ਉਹਦੇ ਅਕੋਰਡਿੰਗ ਆਏ ਡਾਕਟਰ ਸਾਹਿਬ ਨਹੀਂ ਹੈ, ਆਪਾਂ ਮੋਟਰਸਾਈਕਲ ਬਾਈਕ ਐਂਬੂਲੈਂਸ ਦੇ ਨਾਲ
ਨਹੀਂ, ਬਾਹਰ ਜਿਹੜਾ ਸਿਕਿਉਰਿਟੀ ਗਾਰਡ ਬੈਠਾ ਸੀਗਾ?
ਸਿਕਿਉਰਿਟੀ ਗਾਰਡ ਅੰਦਰ ਸੀ, ਉਹ ਕਹਿੰਦਾ ਕਿ ਮੇਰੀ ਅੰਦਰ ਦੀ ਡਿਊਟੀ, ਬਾਹਰ ਦੀ ਡਿਊਟੀ ਨਹੀਂ।
ਨਹੀਂ, ਬਾਹਰ ਜੇ ਗੱਡੀਆਂ ਇੰਨੀਆਂ ਖੜੀਆਂ, ਦੇਖੋ ਇੰਨੀਆਂ ਗੱਡੀਆਂ ਇੱਥੇ ਪਾਰਕਿੰਗ 'ਚ ਲੱਗੀਆਂ, ਪਾਰਕਿੰਗ ਹੈਗੀ ਹਸਪਤਾਲ ਦੀ, ਪਾਰਕਿੰਗ 'ਚ ਗੱਡੀ ਗਈ ਚੱਕੀ ਜਾਂਦੀ ਜਾਂ ਹੋਰ।
ਪੇਸ਼ੈਂਟ ਦੀ ਕੋਈ ਪਾਰਕਿੰਗ ਨਹੀਂ ਹੈਗੀ।
ਅੱਛਾ ਜੀ, ਚਲੋ ਸਟਾਫ ਦੀ ਵੀ ਹੈ ਜਾਂ ਕਿਸੇ ਦੀ ਵੀ ਅਣਗਹਿਲੀ ਤਾਂ ਹੈਗੀ ਹੈ ਨਾ।
ਅਣਗਹਿਲੀ ਨਾ ਪੂਰੀ।
ਇਹ ਇੰਨੇ ਵੱਡਾ ਹਸਪਤਾਲ ਹੈ ਜੀ, ਦੇਖੋ ਬਾਹਰੋਂ ਜੇ ਕਿਸੇ ਦੀ ਵੀ ਗੱਡੀ ਸਟਾਫ ਦੀ ਵੀ ਚੱਕੀ ਜਾਂਦੀ, ਨੁਕਸਾਨ ਤਾਂ ਕਿਸੇ ਨਾ ਕਿਸੇ ਦਾ ਹੈਗਾ ਹੀ ਹੈ।
ਗੁਰੂ ਨਾਨਕ ਮਿਸ਼ਨ ਹੈ, ਉਹਦੇ ਬਾਹਰ ਪੇਡ ਪਾਰਕਿੰਗ ਹੈ, ਉੱਥੇ 10 ਰੁਪਏ ਲੈਂਦੇ ਜਾਂ 15 ਰੁਪਏ ਲੈਂਦੇ, ਪਰ ਬਾਈਕ ਤੇ
ਮਤਲਬ ਰਖਵਾਲੀ ਹੈਗੀ ਕਿਤੇ ਨਾ ਕਿਤੇ ਉੱਥੇ।
ਮੈਂ ਤੁਹਾਡੀ ਸੇਫਟੀ ਤਾਂ ਹੈਗੀ ਨਾ ਉੱਥੇ।
ਉੱਥੇ ਗੱਡੀ ਸਾਡੀ।
ਭਾਈ, ਤੁਸੀਂ ਪ੍ਰਾਈਵੇਟ ਹਸਪੀਟਲ ਹੈ, ਕੋਈ ਸਰਕਾਰੀ ਹਸਪੀਟਲ ਨਹੀਂ ਆਏ। ਕਿਉਂ ਨਹੀਂ ਆਵੇ ਪ੍ਰਾਈਵੇਟ, ਕਿਉਂ ਨਹੀਂ ਆਉਂਦਾ?
ਨਹੀਂ ਬਣਾਈ ਹੈਗੀ ਜੀ।
ਨਹੀਂ, ਪਾਰਕ ਬਾਹਰ ਹੀ ਲਾਇਆ ਨਾ ਹਸਪੀਟਲ ਤੁਸੀਂ ਫਿਰ।
ਨਹੀਂ, ਤੁਹਾਡੀ ਭਾਜੀ, ਸਟਾਫ ਦਾ ਕੋਈ ਮੈਂਬਰ ਆਇਆ ਕੋਈ ਅੰਦਰੋਂ?
ਫਿਰ
ਅੰਦਰੋਂ ਸਟਾਫ ਦਾ ਮੈਂਬਰ ਆਇਆ, ਉਹਨੇ ਇਹੀ ਕਿਹਾ, ਉਹ ਕਹਿੰਦਾ ਕੈਮਰਾ ਦਿਖਾਓ। ਉਹ ਕਹਿੰਦੇ ਅਸੀਂ ਸਵੇਰੇ ਦਿਖਾਵਾਂਗੇ ਜੀ, ਸਾਡੇ ਆਫਿਸ ਜਿਹੜੇ
ਇੰਜੀਨੀਅਰ ਉਹ ਸਵੇਰੇ ਆਣਗੇ। ਅਸੀਂ ਕਿਹਾ ਤੁਸੀਂ ਹੁਣ ਚੈੱਕ ਕਰਾਓ, ਅਸੀਂ ਦੇਖੀਏ ਸੀ ਕਿਹੜਾ ਬੰਦਾ ਹੈਗਾ।
ਔਰ ਜੇ ਤੁਹਾਡਾ ਇੰਨਾ ਨੁਕਸਾਨ ਹੋਇਆ, ਉਹਦੀ ਪੂਰਤੀ ਕੌਣ ਕਰੇਗਾ ਜੀ?
ਹੁਣ ਇਹਨਾਂ ਤੋਂ ਪੂਰਤੀ ਕੋਈ ਨਹੀਂ ਸਾਨੂੰ ਨਾ ਤਾਂ ਜਦੋਂ ਆਪਾਂ 9 ਵਜੇ ਕੇ 5 ਮਿੰਟ ਤੇ ਫੋਨ ਕੀਤਾ ਪੁਲਿਸ ਵਾਲੇ ਨੂੰ, ਪੁਲਿਸ ਵਾਲੇ ਵੀ 10 ਵਜੇ ਆਏ, 1 ਘੰਟੇ ਬਾਅਦ। 112 ਤੇ ਵੀ ਕੀਤਾ।
ਆਏ ਕਿਹੜੀ ਜਗ੍ਹਾ ਤੋਂ ਭਾਜੀ ਤੁਸੀਂ?
ਅਸੀਂ ਭਾਈ ਸਾਡਾ ਘਰ ਬਿਲਕੁਲ ਸਾਹਮਣੇ ਮਖਦੂਮਪੁਰੇ ਆ।
ਠੀਕ ਹੈ, ਕੀ ਪ੍ਰੋਬਲਮ ਕੀ ਸੀ ਪੇਸ਼ੈਂਟ ਨੂੰ?
ਪ੍ਰੋਬਲਮ ਇਹ ਕਿ ਬ੍ਰਦਰ ਵੱਡੇ ਦੇ ਪ੍ਰਾਇਮਰੀ ਨਹੀਂ ਕਰਨ।
ਉਹਨਾਂ ਨੂੰ ਕਰ ਲਿਆ, ਐਡਮਿਟ ਕਰ ਲਿਆ?
ਨਾ ਨਾ, ਉਹ ਤਾਂ ਐਡਮਿਟ ਬਾਹਰ ਹੀ ਖੜੇ ਭਾਜੀ।
ਅੱਛਾ, ਬਾਹਰ ਹੀ ਖੜੇ ਆ।
ਖੜੇ ਆ। ਹੁਣ ਜਦੋਂ ਬਾਈਕ ਅਸੀਂ ਵਾਪਸ ਘਰ ਚੱਲੇ ਆ, ਆਪਾਂ 2 ਮਿੰਟ ਬਾਹਰ ਨਿਕਲ ਕੇ ਆਪਾਂ ਵਾਪਸ ਚੱਲੇ ਹਾਂ, ਉਹਨਾਂ ਨੇ ਦੇਖਿਆ ਕਿ ਬਾਈਕ ਹੀ ਨਹੀਂ ਹੈਗਾ। ਮੈਂ
ਕਿਵੇਂ ਦੇਖਦੇ ਹੋ ਭਾਜੀ ਇਸ ਪ੍ਰਾਈਵੇਟ ਹਸਪਤਾਲਾਂ ਦੇ ਇੰਨੇ ਮਾੜੇ ਹਾਲਾਤ ਆ, ਕਿਵੇਂ ਦੇਖਦੇ ਹੋ?
ਹੁਣ ਸਰ ਕੀ ਕਰ ਸਕਦੇ, ਹੁਣ ਇਹ ਸਰਕਾਰ ਨੂੰ ਚਾਹੀਦਾ ਜਿੱਦਾਂ ਕਿ ਆਪਾਂ ਜਿੱਦਾਂ ਹਸਪੀਟਲਾਂ ਦੇ ਬਾਹਰ ਚੋਰ ਚੱਕੇ ਬੈਠੇ ਆ, ਏਦਾਂ ਕਿਸੇ ਦੇ ਵੀ ਬਾਈਕ ਚੱਕੀ ਜਾ ਸਕਦੀ ਹੈ। ਜਿਸ ਉਸ ਬੰਦੇ ਤੇ ਡ੍ਰਿਪ ਲੱਗੀ ਦੇਖਦੇ ਚੋਰ ਉਸੇ ਟਾਈਮ ਕਹਿੰਦੇ ਕਿ ਆਹ ਬਾਈਕ ਚੱਕੋ ਤੇ ਭੱਜੋ। ਸਰਕਾਰ ਕੀ ਕਰਦੀ ਪਈ ਹੈ?
ਤੁਸੀਂ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਇਹ Jalandhar Mail TV ਦੇ ਉੱਤੇ ਲਾਈਵ ਦੇਖ ਸਕਦੇ ਹੋ, ਹਸਪੀਟਲ ਦੇ ਬਾਹਰ ਮੋਟਰਸਾਈਕਲ ਚੱਕਿਆ ਗਿਆ। 5-4 ਮਿੰਟਾਂ 'ਚ ਗੇਮ ਹੋਈ। ਹੁਣ ਇਹਦਾ ਹਸਪੀਟਲ ਦੇ ਅੰਦਰ ਗਏ, ਬਾਹਰ ਆ ਕੇ ਦੇਖਿਆ ਬਾਈਕ ਨਹੀਂ ਇਹਦੀ। ਇਹ ਜਲੰਧਰ ਸ਼ਹਿਰ ਦੇ ਹਾਲਾਤ ਦੇ ਦੇਖ ਸਕਦੇ ਹੋ। ਸਿਕਿਉਰਿਟੀ ਗਾਰਡ ਨਾਲ ਵੀ ਗੱਲਬਾਤ ਕਰਾਂਗੇ। ਭਾਈ, ਕੈਮਰੇ ਚੱਲਦੇ ਨਹੀਂ ਆਪਣੇ? ਚੱਲਦੇ ਕੈਮਰੇ? ਕੀ ਕੈਮਰੇ 'ਚ ਆਇਆ ਨਹੀਂ?
ਸਰ, ਤੁਹਾਡੀ ਡਿਊਟੀ ਕਿੱਥੇ ਹੈਗੀ ਆ?
ਬਾਹਰੋਂ ਹੀ ਚੱਕ ਕੇ ਜਿਹੜਾ ਰਫੂ ਚੱਕਰ ਹੋ ਗਏ ਨੇ।
ਅੱਛਾ, ਬਾਹਰ ਵੀ ਹੈਗੀ ਤੁਹਾਡੀ ਡਿਊਟੀ ਹੈ। ਜਦੋਂ ਇਹਨਾਂ ਨੇ ਲਗਾਇਆ ਮੋਟਰਸਾਈਕਲ ਦੇਖਿਆ ਤੁਸੀਂ? ਇਹਨਾਂ ਨੇ ਲਗਾਇਆ ਸੀ ਇੱਥੇ? ਨਹੀਂ ਦੇਖਿਆ ਤੁਸੀਂ? ਤੁਸੀਂ ਉਸ ਵੇਲੇ ਕਿੱਥੇ ਸੀ ਜਦੋਂ ਇਹਨਾਂ ਨੇ ਮੋਟਰਸਾਈਕਲ ਲਗਾਇਆ? ਅੱਛਾ, ਪੇਸ਼ੈਂਟ ਨੂੰ ਲੈ ਕੇ ਗਏ ਸੀ।
ਭਾਜੀ ਦੇਖੋ, ਕਿਸੇ ਨੇ ਕੋਈ ਇੱਥੇ ਇਲਾਜ ਕਰਵਾਉਣ ਆਇਆ, ਫੈਸਿਲਿਟੀ ਹੈ ਕਿ ਹਸਪਤਾਲ ਜਿਹੜਾ ਬਾਹਰ ਪਾਰਕਿੰਗ ਇੰਨੀਆਂ ਗੱਡੀਆਂ ਹੋਰ ਵੀ ਖੜੀਆਂ, ਪਹਿਲੇ ਬਾਹਰ ਧਿਆਨ ਨਹੀਂ ਦਿੱਤਾ ਜਾਂਦਾ?
ਬਾਹਰ ਧਿਆਨ ਕਹਿ ਤਾਂ ਰਿਹਾ ਮੈਂ, ਪੇਸ਼ੈਂਟ ਨੂੰ ਅੰਦਰ ਲੈ ਕੇ ਆ।
ਨਹੀਂ, ਤੁਸੀਂ ਲੈ ਗਏ ਸੀ? ਨਹੀਂ, ਤੁਸੀਂ ਇਕੱਲੇ ਹੋ, ਮਤਲਬ ਹੋਰ ਕੋਈ ਵੀ ਨਹੀਂ ਇੱਥੇ?
Night checking security guard.
ਹਾਂਜੀ?
Night checking security guard.
ਨਹੀਂ, ਨਾਈਟ ਦਾ ਸਿਕਿਉਰਿਟੀ ਗਾਰਡ ਤਾਂ ਇੱਕ ਹੈ, ਪਰ ਜੇ ਕਿਸੇ ਦਾ ਦੇਖੋ ਜੀ ਬਾਹਰੋਂ ਬਾਈਕ ਚੱਕਿਆ ਗਿਆ ਜਾਂ ਐਕਟਿਵਾ ਚੱਕ ਕੇ ਲੈ ਜਾਂਦਾ, ਲੱਖ 1.5 ਲੱਖ ਰੁਪਏ ਚੀਜ਼ ਹੈ, ਉਹ ਕਿੱਦਾਂ ਇੱਥੇ ਫੇਥ ਕਰਕੇ ਆਊਗਾ ਜੀ ਇਲਾਜ ਕਰਾਉਣ ਆਪਣਾ?
ਇਹਦੇ ਹਸਪੀਟਲ ਵਾਲੇ ਨੇ ਹੁੰਦੇ ਆ।
ਨਹੀਂ, ਕੋਈ ਐਡਮਿਨਿਸਟ੍ਰੇਟਰ ਹੈਗੀ ਹੈ ਜੀ, ਕੋਈ ਮਤਲਬ ਜਵਾਬਦੇਹੀ ਹੈਗੀ ਕਿਸੇ ਨੂੰ ਕਿ ਨਹੀਂ? ਦੇਖੋ ਨਾ, ਚਲੋ ਤੁਸੀਂ ਮੰਨਿਆ ਕਿ ਤੁਸੀਂ ਇੱਕ ਜਣੇ ਹੋ, ਤੁਹਾਡੀ ਵੀ ਇਹ ਜਿਹੜੀ ਹੈਡਿੰਗ ਨਹੀਂ ਹੈਗੀ, ਚਲੋ ਇੱਕ ਜਣੇ ਦੇ ਅੰਦਰ ਚਲੇ ਗਏ, ਪਰ ਬਾਕੀ ਦੇਖੋ।
ਕੋਈ ਬੰਦਾ ਕੋਈ ਜਾ ਰਿਹਾ ਫੈਨ ਇੱਕ ਤੇ ਉਹ ਭੁਲੇਖੇ ਨਾਲ ਲਾਲ ਬੱਤੀ ਲੰਘ ਹੋ ਜਾਂਦੀ ਆ ਜੀ।
ਬਾਬਾ ਜੀ ਦੇ ਕੀ ਦੇ ਅੱਜ ਦੇ ਸਮੇਂ 'ਚ ਮੋਟਰਸਾਈਕਲ ਲੈਣਾ ਕਿੰਨਾ ਔਖਾ ਹੋ ਚੁੱਕਾ।
ਲੱਗ ਗਿਆ ਸਾਨੂੰ ਪੇਸ਼ੈਂਟ ਨੂੰ ਇੱਥੇ ਤੱਕ ਲੈ ਕੇ ਆਉਣਾ ਹਸਪਤਾਲ। ਉਹ ਲਾਲ ਬੱਤੀ ਕ੍ਰੋਸ ਤਾਂ ਇੱਦਾਂ ਖੜੇ ਕਿ ਕਿਹੜੀ ਗੱਡੀ ਲੰਘਦੀ ਉਹਨੂੰ ਘੇਰੀਏ। ਇਹ ਮੋਟਰਸਾਈਕਲ ਦੇ ਗਿਆ ਜਿੱਦਾਂ ਮਰਜ਼ੀ ਰੋਕ ਸਕਦੇ।
ਮਤਲਬ ਭਾਈ ਇਹਨਾਂ ਦਾ ਕੰਮ ਜਿਹੜਾ ਹੈ ਚਲਾਨ ਕੱਟਣ ਦਾ ਜਾਂ ਕੋਈ ਲੱਭਣ ਲੱਭਣ ਦਾ ਕੰਮ ਨਹੀਂ।
ਨਹੀਂ, ਦੇਖੋ ਨਾ, ਅੱਜ ਦੇ ਸਮੇਂ 'ਚ ਕਾਰੋਬਾਰ ਲੋਕਾਂ ਦੇ ਨਹੀਂ ਆਦੇ, ਲੱਖ ਸਵਾ ਲੱਖ ਦੀ ਗੱਡੀ ਆਂਦੀ, ਮੋਟਰਸਾਈਕਲ ਆਂਦਾ ਹਨਾ। ਕੀ ਦੇ ਦੇ ਇੱਕ ਹਸਪੀਟਲ ਉਸ ਕੀ ਦੇ ਦੇ ਹਾਲਾਤ ਜਲੰਧਰ ਸ਼ਹਿਰ ਦੇ? ਇਹ ਨੰਗਾ ਡਾਂਸ ਹੋ ਚੁੱਕਾ ਹੈ, ਪੰਜਾਬੀ ਵਾਲੀ ਗੱਲ ਹੈ ਨਾ। ਇਹ ਜਲੰਧਰ ਸ਼ਹਿਰ 'ਚ ਜ਼ਿਆਦਾ ਤਾਂ ਨਹੀਂ ਹਾਲਾਤ ਮਾੜੇ ਹੋ ਗਏ? ਪੰਜਾਬ 'ਚ ਸਾਰੇ ਪਾਸੇ। ਆਪਣਾ ਪਿੰਡ ਕਿਹਦਾ? ਓਕੇ। ਕਦੀ ਲਾ ਦੇਖਿਆ ਸੀ ਪਹਿਲਾਂ 10 12 ਸਾਲ ਇਦਾਂ ਦੇ? ਕਿੰਨਾ ਇਹ ਮਾਨ ਸਰਕਾਰ ਦਾ ਬਦਲਾਵ ਜ਼ਿਆਦਾ ਨਹੀਂ ਲੱਗਦਾ ਪਿਆ?
ਇਹ ਕਟੋ ਨਹੀਂ ਹੁੰਦਾ ਪਿਆ ਇਹਨਾਂ ਕੋ। ਆ ਦੇਖ ਸਕਦੇ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਪਏ, ਦੇਖ ਸਕਦੇ ਹੋ। ਇਹ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ। 5 ਮਿੰਟਾਂ ਦੇ ਵਿੱਚ ਚੋਰ ਮੋਟਰਸਾਈਕਲ ਲੈ ਕੇ ਫਰਾਰ ਹੋ ਚੁੱਕਾ। ਇਹ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਪਏ Jalandhar Mail TV ਦੇ ਉੱਤੇ ਲਾਈਵ ਆ ਦੇਖ ਸਕਦੇ ਹੋ। ਪੌਣੇ ਘੰਟੇ ਬਾਅਦ ਪ੍ਰਸ਼ਾਸਨ ਪਹੁੰਚਿਆ। ਜਰੂਰ ਕਮੈਂਟ ਜ਼ਰੂਰ ਰਾਏ ਦਿਓ, ਵੀਡੀਓ ਸ਼ੇਅਰ ਕਰੋ। ਇਹ ਵੱਡੀਆਂ ਤਸਵੀਰਾਂ। ਦੇਖ ਸਕਦੇ ਪ੍ਰਸ਼ਾਸਨ ਵੱਲੋਂ ਕਮੈਂਟ ਲਿਖੀ ਜਾਂਦੀ ਵੀ ਲੜਕੇ ਦੀ ਕਿਹਦਾ ਬਾਈਕ ਚੋਰੀ ਹੋਇਆ। ਇਹ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਪਏ ਗੁਰੂ ਨਾਨਕ ਮਿਲ ਚੌਂਕ ਦੇ ਕੋਲ। ਇਹ ਦੇਖ ਸਕਦੇ ਲਾਈਵ ਤਸਵੀਰਾਂ ਜਲੰਧਰ ਸ਼ਹਿਰ ਦੇ। ਦਿਨ ਤੋਂ ਦਿਨ ਬਾਈਕ ਚੋਰੀ ਆ, ਗੱਡੀਆਂ ਚੋਰੀ ਆ, ਕਿਸੇ ਵੇਲੇ ਵਾਲੀਆਂ ਚੋਰੀ ਆ, ਕਿਸੇ ਵੇਲੇ ਲੋਕਾਂ ਦੇ ਘਰੋਂ ਪੈਸੇ ਚੋਰੀ ਹੁੰਦੇ, ਗੋਲਡ ਚੋਰੀ ਹੋ ਜਾਂਦਾ। ਕਿਉਂ ਇਹ ਜਲੰਧਰ ਸ਼ਹਿਰ ਦੇ ਇੰਨੇ ਹਾਲਾਤ ਕਿਉਂ ਮਾੜੇ ਹੋ ਜਾਂਦੇ? ਦਿਨ ਤੋਂ ਦਿਨ ਹਾਲਾਤ ਮਾੜੇ ਹੋਈ ਜਾਂਦੇ ਵੇ। ਚਲੋ ਪ੍ਰਸ਼ਾਸਨ ਦੀ ਵੀ ਨਹੀਂ ਇਹਦੇ 'ਚ ਗਲਤੀ ਹੈ, ਚਲੋ ਪ੍ਰਸ਼ਾਸਨ ਵੀ ਆਪਣਾ ਸਹੀ ਕੰਮ ਕਰਦਾ ਵੀ ਪਿਆ ਵਿੱਚ। ਹੁਣ ਚੋਰਾਂ ਵੱਲੋਂ ਦੇਖ ਸਕਦੇ, ਚੋਰਾਂ ਨੇ ਇੰਨੀ ਕੁ ਹੱਥ ਚੱਕ ਲਿੱਤੀ ਨਸ਼ੇੜੀਆਂ ਨੇ, ਇਹ ਨਹੀਂ ਸੋਚਦੇ ਕੋਈ ਗਰੀਬ ਬੰਦਾ, ਕੋਈ ਮਾਤੜ ਬੰਦਾ ਦਾ ਉਹਨੇ ਕਿੱਦਾਂ ਚੀਜ਼ ਲਿੱਤੀ, ਉਹਨੇ ਕਿਸ਼ਤਾਂ ਤੇ ਲਿੱਤਾ, ਕਿੱਦਾਂ ਨਹੀਂ ਲੈਂਦਾ ਬੰਦਾ, ਹਨਾ। ਇਹ ਚੋਰਾਂ ਵੱਲੋਂ ਇੰਨੀ ਕੁ ਹੱਥ ਚੱਕੀ ਵੀ ਚੋਰਾਂ ਵੱਲੋਂ। ਦੇਖ ਸਕਦੇ ਵੱਡੀਆਂ ਤਸਵੀਰਾਂ ਇਹ ਦੁਕਾਨ ਦੀ ਕੋਸ਼ਿਸ਼ ਕਰਦੇ ਵੀ Jalandhar Mail TV ਦੇ ਉੱਤੇ ਲਾਈਵ ਆ ਦੇਖ ਸਕਦੇ ਬਾਈਕ ਦੀ ਚਾਬੀ ਕੋਲ ਹੀ ਰਹਿ ਗਈ ਉਹਨਾਂ ਦੇ, ਬਾਈਕ ਲੈ ਕੇ ਚੋਰ ਫਰਾਰ ਹੋ ਚੁੱਕਾ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ Jalandhar Mail TV ਦੇ ਉੱਤੇ ਲਾਈਵ। ਕਿਤੇ ਹਸਪੀਟਲ ਦੇ, ਉਹਨਾਂ ਦਾ ਕਹਿਣਾ ਦਾ ਹਸਪੀਟਲ ਦੇ ਕੈਮਰੇ ਜ਼ਰੂਰ ਚੱਲਦੇ ਆ, ਉੱਤੇ ਰੇਂਜ ਨਹੀਂ ਆਉਂਦੀ ਕੈਮਰੇ ਦੀ। ਬਾਕੀ ਸਵੇਰੇ ਦੱਸਾਂਗੇ ਕੀ ਗੱਲਬਾਤ ਆ ਰਹੀ, ਕੀ ਨਹੀਂ ਗੱਲਬਾਤ ਆ ਰਹੀ। ਇਹ ਜਲੰਧਰ ਦਾ ਇਹ ਲੋ ਦੇਖ ਲਓ, ਜਲੰਧਰ ਦੇ ਹਾਲਾਤ ਦੇਖ ਸਕਦੇ, ਜਲੰਧਰ ਦੇ ਹਾਲਾਤ ਦਿਨ ਤੋਂ ਦਿਨ ਦੇਖ ਸਕਦੇ ਹੋ, ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਜਲੰਧਰ ਸ਼ਹਿਰ ਦੇ ਦੋਸਤੋ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ। ਇਹ ਵਾਰਦਾਤ ਦਿਨ ਤੋਂ ਦਿਨ ਜਲੰਧਰ ਸ਼ਹਿਰ ਦੇ ਵਿੱਚ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਹੁਣ ਫੇਰ ਵਾਰਦਾਤ ਸਾਹਮਣੇ ਆਈ। ਕੋਈ ਦਿਨ ਇਦਾਂ ਦਾ ਨਹੀਂ ਜਾਂਦਾ ਜਲੰਧਰ ਸ਼ਹਿਰ ਦੇ ਵਿੱਚ ਕਿੱਦਾਂ ਚੋਰੀ ਨਾ ਹੋਈ ਹੋਵੇ ਜਲੰਧਰ ਸ਼ਹਿਰ ਦੇ ਵਿੱਚ।
ਚੱਕਿਆ ਗਿਆ ਹੁਣ ਮੌਕੇ ਤੇ।
ਇਹ ਮੌਕੇ ਤੇ ਪ੍ਰਸ਼ਾਸਨ ਪਹੁੰਚ ਚੁੱਕਾ, ਪੁਲਿਸ ਪਹੁੰਚ ਚੁੱਕੀ, 6 ਨੰਬਰ ਥਾਣਿਓਂ ਮੌਕੇ ਤੇ ਆਈਓ ਸਾਹਿਬ ਪਹੁੰਚ ਚੁੱਕੇ ਕਮੇਟ।
ਕੰਪਲੇਂਟ ਦਰਜ ਕਰਵਾ ਰਹੇ ਆ।
ਵੱਡੀ ਗੱਲ ਇਹ ਵੀ ਹੈ ਦੇਖ ਲਓ ਸਕਦੇ 5-7 ਮਿੰਟ ਵਿੱਚ ਗੇਮ ਹੋ ਚੁੱਕੀ, ਬਾਈਕ ਦੀ ਚਾਬੀ ਉਹਨਾਂ ਦੇ ਕੋਲ ਹੀ ਰਹਿ ਚੁੱਕੀ ਆ।
ਲਾਪਰਵਾਹੀ ਹੈ ਕਿ ਜਿਹੜਾ ਸਿਕਿਉਰਿਟੀ ਗਾਰਡ ਹੀ ਪੂਰੇ ਹਸਪਤਾਲ ਦੇ ਵਿੱਚ ਇੱਕ ਹੈ, ਮਗਰੋਂ ਜਿਹੜਾ ਮਰਜ਼ੀ ਲੁੱਟ ਕੇ ਲੈ ਜਾਵੇ, ਜੋ ਮਰਜ਼ੀ ਕਰਕੇ ਲੈ ਜਾਵੇ, ਇੱਕੋ ਹੀ ਸਿਕਿਉਰਿਟੀ ਗਾਰਡ ਹੈ ਜੀ ਹਸਪਤਾਲ ਦੇ ਕੋਲ। ਇੱਕ ਸਟਾਫ ਦਾ ਮੈਂਬਰ ਹੈ ਇੱਕ ਵਿਚਾਰਾ। ਸਿਕਿਉਰਿਟੀ ਗਾਰਡ ਕੀ ਕਰੇਗਾ ਉੱਥੇ? ਅੰਦਰ ਜਾਏਗਾ, ਬਾਹਰ ਜਾਏਗਾ, ਕਿੱਥੇ ਖਲੋਏਗਾ? ਇਹ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਜੀ।
ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਵੀ ਦੋਸਤੋ, ਦੇਖ ਸਕਦੇ ਹੋ।
ਆਲਾ ਐਡਮਿਨਿਸਟ੍ਰੇਸ਼ਨ।
ਇਹ ਸਿੱਧੀਆਂ ਤਸਵੀਰਾਂ ਜਲੰਧਰ ਦੇ। ਕਿਤੇ ਨਵੀਂ ਦੋਸਤ ਜੁੜੇ ਦੱਸ ਰਹੀ ਹੈ, ਹਸਪੀਟਲ ਦੇ ਅੰਦਰ ਜਾਣਾ ਇੰਨਾ ਕੁ ਮਹਿੰਗਾ ਪੈ ਚੁੱਕਾ, 1.25 ਲੱਖ ਦੀ ਮੋਟਰਸਾਈਕਲ ਚੋਰੀ ਹੋ ਚੁੱਕਾ। ਦੇਖ ਸਕਦੇ ਵੱਡੀਆਂ ਤਸਵੀਰਾਂ, ਨਵਾਂ ਸਪਲੈਂਡਰ ਸੀ ਉਹਨਾਂ ਦਾ ਕਹਿਣਾ, ਚਾਬੀ ਬਾਈਕ ਦੀ ਜੇਬੀ 'ਚ ਰਹਿ ਗਈ, ਮੋਟਰਸਾਈਕਲ ਚੋਰ ਲੈ ਕੇ ਫਰਾਰ ਹੋ ਚੁੱਕਾ। ਕਦੀ ਪ੍ਰਸ਼ਾਸਨ ਵੱਲੋਂ ਕੰਪਲੇਂਟ ਲਿਖਾਈ ਜਾਂਦੀ ਵੀ ਪਰਿਵਾਰ ਵੱਲੋਂ।
ਆ ਦੇਖ ਲਓ ਜੀ, ਉਹਨਾਂ ਦਾ ਕਹਿਣਾ ਕਿੱਥੋਂ ਲੱਭਣਾ ਮੋਟਰਸਾਈਕਲ, ਮਤਲਬ ਆਸ ਨਹੀਂ ਹੈਗੀ ਉਹਨਾਂ ਨੂੰ। ਦੇਖ ਸਕਦੇ ਹੋ ਇਹ ਵੱਡੀਆਂ ਤਸਵੀਰਾਂ। ਇਹ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ, ਉਹਨਾਂ ਦਾ ਕਹਿਣਾ ਹੁਣ ਕਿੱਥੋਂ ਲੱਭਣਾ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ।
ਹਾਂਜੀ ਸਰ, ਕੀ ਮਾਮਲਾ ਕੀ ਸੀ?
ਉਹਨੇ ਕਿਹਾ ਵੀ ਮੇਰਾ ਮੋਟਰਸਾਈਕਲ ਚੋਰੀ ਹੋਇਆ।
ਅੱਛਾ ਜੀ।
ਇਹਦੀ ਕੰਪਲੇਂਟ ਲੈ ਲਈ ਆ। ਬਾਕੀ ਜੋ ਵੀ ਬਣਦੀ ਉਹ ਕਾਨੂੰਨੀ ਕਾਰਵਾਈ।
ਸਰ, ਕੋਈ ਸੀਸੀਟੀਵੀ?
ਕੀ ਨਾਮ ਕੀ ਜੀ ਆਪਣਾ? ਕਿਹੜੇ ਥਾਣੇ ਤੋਂ? ਸਤਪਾਲ ਜੀ, ਕੀ ਮਾਮਲਾ ਕੀ ਸੀ ਪੂਰਾ?
ਉਹਨਾਂ ਨੇ ਕਿਹਾ ਵੀ ਅਸੀਂ ਮੋਟਰਸਾਈਕਲ ਲਾ ਕੇ ਹਸਪੀਟਲ ਦੇ ਅੰਦਰ ਗਏ ਆ, 5 ਮਿੰਟਾਂ ਬਾਅਦ।
ਕੀ ਬਾਈਕ ਕਿਹੜਾ ਸੀਗਾ ਸਰ? ਤੇ ਆਏ ਕਿੱਥੇ ਸੀਗੇ? ਕੀ ਨਾਮ ਸਰ ਹਸਪਤਾਲ ਦਾ? ਠੀਕ ਹੈ। ਤੇ ਸਰ, ਬਾਹਰ ਸਿਕਿਉਰਿਟੀ ਗਾਰਡ ਵਗੈਰਾ ਹੈ ਨਹੀਂ ਸੀਗਾ ਉਸ ਸਮੇਂ?
ਮੈਂ ਪੁੱਛਿਆ ਸਿਕਿਉਰਿਟੀ ਗਾਰਡ ਨੂੰ ਕਿਸ ਮੈਂ ਅੰਦਰ ਗਿਆ ਸੀਗਾ ਇਹਨਾਂ ਨੂੰ।
ਕੋਈ ਸੀਸੀਟੀਵੀ ਆਈ ਸਾਹਮਣੇ?
ਨਹੀਂ, ਕੋਈ ਨਹੀਂ।
ਠੀਕ ਹੈ। ਤੇ ਪਰਿਵਾਰਕ ਮੈਂਬਰ ਕਿੱਥੇ ਰਹਿਣ ਵਾਲੇ ਜੀ? ਮਖਦੂਮਪੁਰ। ਤੇ ਕੀ ਨਾਮ ਹੈ ਸਰ ਕੰਪਲੇਂਟਰ ਦਾ?
ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ।
ਦੇਖ ਸਕਦੇ ਹੋ ਵੱਡੀਆਂ ਤਸਵੀਰਾਂ। ਭਾਜੀ, ਕੀ ਕਹਿਣਾ ਉਹਨਾਂ ਦਾ ਕਹਿਣਾ ਦਾ ਫੋਨ ਤੇ ਕਹਿੰਦੇ ਮੋਟਰਸਾਈਕਲ ਨਹੀਂ ਲੱਭਣਾ, ਕੀ ਮਤਲਬ ਆਸ ਟੁੱਟ ਗਈ ਆ?
ਓਏ ਯਾਰ, ਉਹ ਅੰਦਰ ਉਹ ਕੀ ਯਾਰ, ਉਹਦਾ ਮੈਨੂੰ ਨਾਂ ਹੀ ਭੁੱਲ ਗਿਆ। ਉਹ ਪੈਂਟੈਕਸ ਦੀ ਕੋਈ ਦਰਦ ਮੁੱਕੀ ਆ, ਉਹਦੇ ਕਰਕੇ।
ਸਾਡੀ ਕਾਰਵਾਈ ਰੁਕ ਜਾਣੀ ਹੈ। ਅਸੀਂ ਕਾਰਵਾਈ ਕਰਨ ਜਾਵਾਂਗੇ, ਕੱਲ੍ਹ ਆਓ, ਪਰਸੋਂ ਆਓ, ਸਾਡਾ ਉਦੋਂ ਤੱਕ ਆਪਾਂ
ਹਾਂ, ਪੇਨ ਟੈਕਸ ਦੀ ਦਰਦ ਆ, ਨਾੜ ਫੁੱਲ ਗਈ ਉਹ ਸੀਟੀ ਸਕੈਨ ਸਾਰਾ ਕੁਝ ਕਰਾਇਆ ਵਾ ਤੇ ਪਤਾ ਨਹੀਂ ਲੱਗਾ।
ਅਸੀਂ ਵੀ ਦਿਹਾੜੀਦਾਰ ਬੰਦੇ ਆਪਾਂ ਕੰਮਾਂ ਤੇ ਜਾਵਾਂਗੇ। ਆਪਾਂ ਹੁਣ ਤਾਂ ਆਪਣੀ ਬਾਈਕ ਆ, ਸਾਡੀ ਮਿਹਨਤ ਦੀ ਕਮਾਈ ਆ, ਸਾਨੂੰ ਧੋਖੇ
ਹਾਂ, ਕਿਸੇ
ਤੁਹਾਨੂੰ ਲੱਗਦਾ ਬਾਈਕ ਮਿਲ ਜਾਊਗੀ?
ਬਹੁਤ ਧੰਨਵਾਦ ਜੀ। ਸਾਡੇ ਚੈਨਲ ਦਾ ਜਰੂਰ ਧਿਆਨ ਦਾ Jalandhar Mail TV ਨਾਲ ਕੋਈ ਨਵੀਂ ਅਪਡੇਟ ਹੋਈ ਲਾਈਵ ਹੋ ਕੇ ਦੱਸਾਂਗੇ। ਬਹੁਤ ਬਹੁਤ ਧੰਨਵਾਦ।
ਜੇ ਮਿਲ ਵੀ ਗਈ ਤੇ ਇਹਨਾਂ ਨੇ ਬਸ ਇੱਕੋ ਚੀਜ਼ ਕਹਿਣੀ, ਤੁਸੀਂ ਉਹਦੀ ਜ਼ਮਾਨਤ ਕਰਾਓ ਜੀ, ਕੋਰਟ ਜਾਓ ਆਪਣਾ। ਜੇ ਉਸ ਬਾਈਕ ਤੇ ਕੋਈ ਵਾਰਦਾਤ ਹੋ ਗਈ, ਉਹਦਾ ਕੌਣ ਜ਼ਿੰਮੇਵਾਰ? ਸਾਨੂੰ ਇਹ ਡਰ ਹੈ।
ਕੋਈ ਨਵੀਂ ਅਪਡੇਟ ਵੀ ਲਾਈਵ ਹੋ ਕੇ ਦੱਸਾਂਗੇ। ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰੋ ਦੋਸਤੋ, ਕਮੈਂਟ ਜ਼ਰੂਰ।